ਇਸ ਵਕਤ ਦੀ ਵੱਡੀ ਖਬਰ, ਮਾਨਸਾ 'ਚ ਕ੍ਰਿਕਟ ਖਿਡਾਰੀ ਨੂੰ ਲੈ ਕੇ ਵਿਵਾਦ, ਐਸੋਸੀਏਸ਼ਨ ਨੇ ਸਿਆਸੀ ਸਾਜ਼ਿਸ਼ ਦੱਸਿਆ। ਮਾਨਸਾ 'ਚ ਬੀ ਸੀ ਏ ਨੇ ਕੁਝ ਰਾਜਨੀਤਿਕ ਲੋਕਾਂ ਤੇ ਗੰਭੀਰ ਆਰੋਪ ਲਗਾਏ ਨੇ ਕਿ ਕ੍ਰਿਕਟ ਖਿਡਾਰੀਆਂ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਐਸੋਸੀਏਸ਼ਨ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਮੈਚ ਦੌਰਾਨ ਪੁਲਿਸ ਅਧਿਕਾਰੀ ਆ ਕੇ ਦੱਸਣ ਲੱਗੀ ਹੈ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਖਿਡਾਰੀ ਅਤੇ ਕੋਚ ਨਸ਼ਾ ਕਰਦੇ ਨੇ। ਇਸ ਮਾਮਲੇ ਵਿੱਚ ਸੀਸੀਟੀਵੀ ਫੁਟੇਜ ਵੀ ਜਾਰੀ ਕੀਤੀ ਗਈ ਹੈ। ਐਸੋਸੀਏਸ਼ਨ ਵੱਲੋਂ ਕਿਹਾ ਗਿਆ ਹੈ ਕਿ ਇਸ ਗਰਾਊਂਡ ਤੇ ਦੋ ਕਰੋੜ ਰੁਪਏ ਖਰਚ ਹੋਏ ਨੇ ਅਤੇ ਇਹ ਗਰਾਊਂਡ ਪੰਜਾਬ ਵਿੱਚ ਤੀਜੇ ਨੰਬਰ ਤੇ ਆਉਂਦਾ ਹੈ, ਜਿੱਥੇ ਇੱਥੇ ਆਈਪੀਐਲ ਖਿਡਾਰੀ ਪ੍ਰਭ ਸਿਮਰਨ, ਨਮਨ ਧੀਰ, ਆਯੂਸ਼ ਬਡੋਨੀ ਅਤੇ ਉੱਨੀ ਸੌ ਚੁਹੱਤਰ ਵਿੱਚ ਕਪਿਲ ਦੇਵ ਵੀ ਖੇਡ ਚੁੱਕੇ ਨੇ। ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਜੇਪਾਲ ਸਿੰਘ ਨੇ ਆਰੋਪ ਲਗਾਏ ਨੇ ਕਿ ਕੁਝ ਲੋਕ ਇਸ ਗਰਾਊਂਡ ਤੇ ਕਬਜ਼ਾ ਕਰਨ ਦੀ ਕੋਸ਼ਿਸ਼ 'ਚ ਨੇ ਅਤੇ ਟੀਮ 'ਚ ਸਿਫਾਰਿਸ਼ ਖਿਡਾਰੀਆਂ ਨੂੰ ਖਿਡਾਉਣ ਦਾ ਦਬਾਅ ਬਣਾਇਆ ਜਾ ਰਿਹਾ ਹੈ। ਦੂਜੇ ਪਾਸੇ ਜਦੋਂ ਖਿਡਾਰਨ ਹਰਮਨਦੀਪ ਕੌਰ ਨਾਲ ਗੱਲ ਕੀਤੀ ਗਈ ਹੈ ਤਾਂ ਉਸਨੇ ਦੱਸਿਆ ਕਿ ਇਹ ਗਰਾਊਂਡ ਬਹੁਤ ਵਧੀਆ ਹੈ, ਮੈਂ ਲਗਾਤਾਰ ਡੇਢ ਸਾਲ ਤੋਂ ਇੱਥੇ ਪ੍ਰੈਕਟਿਸ ਕਰ ਰਹੀ ਹਾਂ। ਨਸ਼ੇ ਦੀ ਗੱਲ ਕਰੀਏ ਤਾਂ ਮੈਂ ਅਜੇ ਤੱਕ ਨਾ ਕਿਸੇ ਖਿਡਾਰੀ ਨੂੰ, ਨਾ ਹੀ ਕਿਸੇ ਕੋਚ ਨੂੰ ਨਸ਼ਾ ਕਰਦੇ ਵੇਖਿਆ। ਮੈਚ ਦੌਰਾਨ ਪੁਲਿਸ ਵੱਲੋਂ ਜੋ ਨਸ਼ੇ ਦੇ ਆਰੋਪ ਲਾਏ ਗਏ ਨੇ, ਉਹ ਸਰਾਸਰ ਗਲਤ ਨੇ। ਸਰਕਾਰ ਨੂੰ ਇਸ ਦੀ ਨਿਆਂਯੋਗ ਜਾਂਚ ਕਰਵਾਉਣੀ ਚਾਹੀਦੀ ਹੈ।
ਮਾਨਸਾ 'ਚ ਇੱਕ ਮਾਤਰ ਇਹੋ ਜਿਹੀ ਸੰਸਥਾ ਜਿਹੜੀ ਪ੍ਰੈਕਟੀਕਲੀ ਗਰਾਊਂਡ 'ਤੇ ਸਪੋਰਟਸ ਦੀ ਫੰਕਸ਼ਨਲ ਕੰਮ ਕਰ ਰਹੀ ਹੈ। ਤੁਸੀਂ ਇਹਦੇ ਨਤੀਜੇ ਵੀ ਦੇਖ ਸਕਦੇ ਹੋ ਗਰਾਊਂਡ 'ਤੇ ਅਤੇ ਇਹਦੀਆਂ ਪ੍ਰਾਪਤੀਆਂ ਦੇ ਰੂਪ ਵਿੱਚ। ਪਿਛਲੇ ਦਸ ਪੰਦਰਾਂ ਸਾਲਾਂ ਤੋਂ ਲਗਾਤਾਰ ਅਣਥੱਕ ਮਿਹਨਤ ਨਾਲ ਤਿਨਕਾ ਤਿਨਕਾ ਜੋੜ ਕੇ ਜਿਹੜੀ ਇਹ ਸੰਸਥਾ ਅਸੀਂ ਖੜ੍ਹੀ ਕੀਤੀ ਹੈ। ਪਰ ਪਿਛਲੇ ਕੁਝ ਸਮੇਂ ਤੋਂ ਕੁਛ ਆਪਦੇ ਆਪ ਨੂੰ ਸਰਕਾਰੀ ਤੌਰ 'ਤੇ ਅਖੌਤੀ ਰੂਪ 'ਚ ਕਲੇਮ ਕਰਦੇ ਬੰਦਿਆਂ ਨੇ ਉਹ ਇਸ 'ਤੇ ਗਲਬਾ ਪਾਉਣ ਲਈ, ਇਹਨੂੰ ਹਾਈਜੈਕ ਕਰਨ ਲਈ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਉਹਦੇ ਵਾਸਤੇ ਫਾਲਸ ਐਕੂਜੇਸ਼ਨਾਂ, ਥਰੈਟਨਿੰਗ ਤੱਕ ਉਹ ਕਰਨ ਤੱਕ ਜਾਂਦੇ ਨੇ। ਉਹਦੀ ਤਾਜ਼ਾ ਐਗਜ਼ਾਮਪਲ ਇਹ ਹੈ ਵੀ ਕੱਲ੍ਹ ਦੀ ਡੇਟ 'ਚ ਉਨੱਤੀ ਤਰੀਕ ਨੂੰ ਸਵੇਰੇ ਸੱਤ ਵਜੇ ਇੱਥੇ ਇੱਕ ਵਿਜ਼ਿਟਿੰਗ ਮੈਚ ਰੱਖਿਆ ਹੋਇਆ ਸੀ। ਬਾਹਰੋਂ ਇੱਕ ਗੈਸਟ ਟੀਮ ਬੁਲਾਈ ਹੋਈ ਸੀ ਬਠਿੰਡੇ, ਕੁੜੀਆਂ ਦਾ ਮੈਚ ਸੀਗਾ ਅੰਡਰ ਸੋਲਾਂ ਦਾ।
ਪੁਲਿਸ ਨੇ ਥਾਣਾ ਸਿਟੀ ਟੂ ਤੋਂ ਦੋ ਗੱਡੀਆਂ ਭਰ ਕੇ ਆਏ ਨੇ ਮੁਲਾਜ਼ਮ, ਉਹਨਾਂ ਨੇ ਚੱਲਦਾ ਮੈਚ ਰੁਕਵਾ ਕੇ ਇੱਥੇ ਜਿਹੜਾ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਹੈ। ਪੁੱਛ ਉਹਨਾਂ ਨੇ ਸਾਨੂੰ ਕਿਸੇ ਨੂੰ ਅਹੁਦੇਦਾਰਾਂ ਚੋਂ ਇੰਟੀਮੇਟ ਨਹੀਂ ਕੀਤਾ ਪ੍ਰਾਇਰ, ਸਿੱਧਾ ਚੱਲਦੇ ਮੈਚ ਆ ਕੇ ਪੁੱਛਣ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਹ ਸੂਹ ਮਿਲੀ ਹੈ ਫੋਨ ਤੇ ਵੀ ਇੱਥੇ ਨਸ਼ੇ ਖਵਾ ਕੇ ਪਲੇਅਰਾਂ ਨੂੰ ਖੜਾਇਆ ਜਾਂਦਾ ਜਾਂ ਨਸ਼ੇ ਨਾਲ, ਮੈਡੀਕਲ ਨਸ਼ੇ ਨਾਲ ਕੰਮਕਾਰ ਹੁੰਦਾ। ਮੈਂ ਇਹ ਪੁੱਛਣਾ ਚਾਹੁੰਦਾ ਵੀ ਪ੍ਰਸ਼ਾਸਨ ਇਸ ਗੱਲ ਪ੍ਰਤੀ ਇੰਨਾ ਬੇਸਲਾ, ਉਹਨਾਂ ਨੂੰ ਪਤਾ ਨਹੀਂ ਵੀ ਇਹ ਐਡੀ ਲਗਭਗ ਦੋ ਕਰੋੜ ਰੁਪਏ ਦੀ ਇਨਵੈਸਟਮੈਂਟ ਨਾਲ ਪਿਛਲੇ ਪੰਦਰਾਂ ਸਾਲਾਂ ਤੋਂ ਉਹੀ ਬੰਦੇ ਨੇ ਜਿਹੜੇ ਇਹਨੂੰ ਸੰਸਥਾ ਨੂੰ ਚਲਾ ਰਹੇ ਨੇ। ਉਹ ਕਿਸੇ ਆਪਦੇ ਅਖੌਤੀ ਬੰਦੇ ਜਿਨ੍ਹਾਂ ਦੇ ਆਪਦੇ ਵੈਸਟਡ ਇੰਟਰਸਟ ਨੇ, ਉਹਨਾਂ ਦੇ ਆਪਦੇ ਨਿੱਜੀ ਮਫਾਦ ਨੇ, ਉਹਨਾਂ ਨੂੰ ਮੂਹਰੇ ਰੱਖ ਕੇ ਉਹਨਾਂ ਦੇ ਇਸ਼ਾਰੇ ਤੇ ਇਹ ਸਾਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਜਿਹੜਾ ਮਾਨਸਾ ਦਾ ਕ੍ਰਿਕਟ ਗਰਾਊਂਡ ਹੈ, ਇਹ ਪੰਜਾਬ 'ਚ ਇਹ ਹੁਣ ਮੋਹਾਲੀ ਦੇ ਅਗਰ ਦੋ ਗਰਾਊਂਡ ਛੱਡ ਦਈਏ, ਸਾਰੇ ਜ਼ਿਲ੍ਹਿਆਂ 'ਚੋਂ ਨੰਬਰ ਇੱਕ ਗਰਾਊਂਡ ਹੈ, ਏ ਰੇਟਡ ਗਰਾਊਂਡ ਹੈ। ਇਹ ਜਿੰਨੇ ਵੱਡੇ ਆਈ ਪੀ ਐਲ ਦੇ ਇਸ ਵੇਲੇ ਪਲੇਅਰ ਪੰਜਾਬ ਦੀ ਟੀਮ 'ਚੋਂ ਖੇਡ ਰਹੇ ਨੇ ਜਾਂ ਬਾਹਰ ਦੀਆਂ ਟੀਮਾਂ 'ਚ ਵੀ ਖੇਡ ਰਹੇ ਨੇ, ਪ੍ਰਭ ਸਿਮਰਨ ਹੋ ਗਿਆ, ਆਯੂਸ਼ ਬਦੋਨੀ ਹੋ ਗਿਆ, ਨਮਨ ਧੀਰ ਹੋ ਗਿਆ, ਉਹ ਸਾਰੇ ਬੱਚੇ ਇਸ ਗਰਾਊਂਡ 'ਚ ਸਾਡੇ ਖੇਡ ਕੇ ਗਏ ਨੇ। ਠੀਕ ਹੈ, ਕਿੱਥੇ ਤਾਂ ਸਾਨੂੰ ਇਸ ਚੀਜ਼ ਲਈ ਸ਼ਾਬਾਸ਼ ਮਿਲਣੀ ਚਾਹੀਦੀ ਸੀ, ਪਰ ਕਿੱਥੇ ਹੁਣ ਇਹ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕੁਝ ਲੋਕ ਨੇ ਜਿਹੜੇ ਉਹ ਸਾਡੇ ਮਗਰ ਪੈ ਕੇ ਸੰਸਥਾ ਨੂੰ ਹਥਿਆਉਣਾ ਚਾਹੁੰਦੇ ਤੇ ਸ਼ਹਿਰ ਦਾ ਜਿਹੜਾ ਉਹ ਨੁਕਸਾਨ ਕਰ ਰਹੇ ਨੇ। ਇਹ ਬੈਸਟ ਫੈਸਿਲਿਟੀ ਹੈ ਮਾਨਸਾ ਜ਼ਿਲ੍ਹੇ 'ਚ ਜਿਹੜੀ ਔਨ ਗਰਾਊਂਡ ਚੱਲ ਰਹੀ ਹੈ। ਇਹ ਚੱਲਦੀ ਹੋਈ ਸੰਸਥਾ ਨੂੰ ਖਰਾਬ ਕਰਨ ਤੇ ਲੋਕਾਂ ਦਾ ਜ਼ੋਰ ਲੱਗਿਆ ਹੋਇਆ। ਇਹਦੇ ਵਾਸਤੇ ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ, ਸਰਕਾਰੀ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਮਾਨਸਾ ਜ਼ਿਲ੍ਹੇ ਦੀ ਇਸ ਸੰਸਥਾ ਨੂੰ ਬਚਾਉਣ ਲਈ ਸਾਡਾ ਸਹਿਯੋਗ ਕਰੋ ਤੇ ਨਾਲ ਦੀ ਨਾਲ ਮਾਨਸਾ ਦੇ ਸੂਝਵਾਨ ਤੇ ਜੁਝਾਰੂ ਲੋਕਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਇਸ ਧੱਕੇ ਦੇ ਖਿਲਾਫ ਤੁਸੀਂ ਸਾਡਾ ਸਾਥ ਦਿਓ, ਤਾਂ ਕਿ ਇਹ ਜਿਹੜੀ ਸੰਸਥਾ ਪਿਛਲੇ ਪੰਦਰਾਂ ਸਾਲਾਂ ਤੋਂ ਅਣਥੱਕ ਮਿਹਨਤ ਨਾਲ ਉਸਾਰੀ ਤੇ ਚਲਾਈ ਜਾ ਰਹੀ ਹੈ, ਜਿਹਦੇ ਰਿਜ਼ਲਟ ਤੁਸੀਂ ਕਿਸੇ ਵੀ ਵੇਲੇ ਆ ਕੇ ਚੈੱਕ ਕਰ ਸਕਦੇ ਹੋ, ਉਹਨਾਂ ਨੂੰ ਬਚਾਇਆ ਜਾ ਸਕੇ। ਹੁਣ ਜਿਹੜੀ ਕੱਲ੍ਹ ਵਾਲੀ ਘਟਨਾ ਹੈ, ਉਹ ਇੱਕ ਇਕੱਲੀ ਘਟਨਾ ਨਹੀਂ। ਉਸ ਤੋਂ ਪਹਿਲਾਂ ਵੀ ਇੱਕ ਵਿਅਕਤੀ ਨੂੰ ਨਸ਼ਾ ਕਰਾ ਕੇ ਇੱਥੇ ਸਾਡੇ ਸੀਨੀਅਰ ਮੈਂਬਰ ਸਾਹਿਬਾਨਾਂ ਤੇ ਕੋਚਾਂ ਨੂੰ ਡਰਾਉਣ ਲਈ ਉਹ ਸਲੈਗਰ ਲੈ ਕੇ ਚੱਲਦੇ ਮੈਚ 'ਚ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੋਨਾਂ ਘਟਨਾਵਾਂ ਦੀਆਂ ਵੀਡੀਓ ਰਿਕਾਰਡਿੰਗਾਂ ਸਾਡੇ ਕੋਲੇ ਨੇ। ਜਿੱਥੋਂ ਤੱਕ ਨਸ਼ਿਆਂ ਵਾਲੀ ਗੱਲ ਹੈ ਜਾਂ ਪੁਲਿਸ ਦੇ ਆਉਣ ਦੀ ਗੱਲ ਹੈ, ਅਸੀਂ ਖੁਦ ਪੁਲਿਸ ਨੂੰ ਕਈ ਵਾਰੀ ਇਹ ਕੰਪਲੇਂਟ ਕਰ ਚੁੱਕੇ ਹਾਂ ਵੀ ਸ਼ਾਮ ਨੂੰ ਇੱਥੇ ਕਈ ਵਿਹਲੜ ਕਿਸਮ ਦੇ ਲੋਕ ਤਾਸ਼ ਜੂਆ ਖੇਡਦੇ ਨੇ, ਭਾਈ ਤੁਸੀਂ ਉਹਨਾਂ ਤੇ ਕਾਰਵਾਈ ਕਰੋ। ਸਾਡੇ ਕਈ ਵਾਰ ਫੋਨ ਕਰਨ ਤੇ ਉਹ ਕਦੇ ਨਹੀਂ ਇੱਥੇ ਆਏ। ਇੱਥੇ ਲੜਾਈ ਹੋਈ ਇੱਕ ਦਿਨ, ਸਿੱਧੇ ਆਮ ਗੰਡਾਸੇ ਕਿਰਪਾਨਾਂ ਚੱਲੀਆਂ, ਅਸੀਂ ਫੋਨ ਕੀਤਾ, ਪੁਲਿਸ ਬਿਲਕੁਲ ਨਹੀਂ ਆਈ। ਪਰ ਕੱਲ੍ਹ ਇੱਕ ਅਨੋਨਿਮਸ ਕਾਲ ਤੇ ਉਹਨਾਂ ਨੇ ਆ ਕੇ ਚੱਲਦਾ ਮੈਚ ਰੁਕਵਾਤਾ ਤੇ ਜਿਹਦੇ ਕਰਕੇ ਮਾਨਸਾ ਜ਼ਿਲ੍ਹੇ ਦਾ ਨਾਮ ਪੂਰੀ ਸਟੇਟ 'ਚ ਨੈਗੇਟਿਵ ਸੈਂਸ 'ਚ ਗਿਆ।
ਇਸ ਵਿਸ਼ੇ 'ਤੇ ਤੁਸੀਂ ਕੋਈ ਲਿਖਤੀ ਪੱਤਰ ਵਗੈਰਾ ਦਿੱਤਾ ਹੈਗਾ ਕਿਸੇ ਅਫਸਰ ਨੂੰ?
ਹਾਂਜੀ, ਅਸੀਂ ਵਿਸ਼ੇਸ਼ ਹੰਗਾਮੀ ਜਿਹੜੀ ਆਪਣੀ ਜਨਰਲ ਬਾਡੀ ਮੀਟਿੰਗ ਹੈ ਉਹ ਬੁਲਾਈ ਹੈ, ਸਾਰੇ ਮੈਂਬਰ ਸਾਹਿਬਾਨਾਂ ਨੂੰ ਬੁਲਾਇਆ। ਸਲਾਹ ਮਸ਼ਵਰਾ ਕਰਨ ਤੋਂ ਬਾਅਦ ਅਸੀਂ ਜੋ ਕਾਰਵਾਈ ਪ੍ਰਸ਼ਾਸਨ ਕੋਲੇ ਵੀ ਇੱਕ ਰਿਪਰੈਜ਼ੈਂਟੇਸ਼ਨ ਦੇਵਾਂਗੇ, ਡਿਪਟੀ ਕਮਿਸ਼ਨਰ ਸਾਹਿਬ ਕੋਲੇ, ਐਸਐਸਪੀ ਸਾਹਿਬ ਕੋਲੇ, ਤੇ ਅੱਗੇ ਵੀ ਜੇ ਲੋੜ ਪਈ ਤਾਂ ਉੱਚ ਅਧਿਕਾਰੀਆਂ ਕੋਲ ਵੀ ਅਸੀਂ ਇਸ ਗੱਲ ਨੂੰ ਪਹੁੰਚਾਵਾਂਗੇ ਤੇ ਕਿਸੇ ਕਿਸਮ ਦੀ ਪ੍ਰੋਟੈਕਸ਼ਨ ਇੱਥੇ।